ਮਾਨਯੋਗ ਵਾਈਸ ਚਾਂਸਲਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਸਰਦਾਰ ਕਰਮਜੀਤ ਸਿੰਘ ਜੀ, ਸਰਦਾਰ ਗਰੇਵਾਲ ਸਾਹਿਬ, ਜ਼ਫਰ ਸਾਹਿਬ, ਸਵੀ ਜੀ, ਜੈਟਲੀ ਜੀ ਔਰ ਮੇਰੇ ਗੁਰੂ ਭਾਈ ਮਨਜਿੰਦਰ ਸਿੰਘ ਜੀ ਔਰ ਭੁਪਿੰਦਰ ਕੌਰ ਪਾਤਰ ਜੀ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸ਼ਰਧਾ ਦੇ ਫੁੱਲ ਪਾਤਰ ਜੀ ਦੀ ਯਾਦ ਨੂੰ ਸਮਰਪਿਤ ਕਰਦਾ। ਪਾਤਰ ਜੀ ਬਹੁਤ ਸਾਰਿਆਂ ਲਈ ਪ੍ਰੇਰਨਾ ਸਰੋਤ ਸਨ। ਉਹਨਾਂ ਦੇ ਸਾਨਿਧ 'ਚ ਰਹਿ ਕੇ ਬਹੁਤ ਕੁਝ ਸਿੱਖਿਆ। ਸਾਹਿਤ ਤੋਂ ਇਲਾਵਾ ਮਾਨਵਤਾ ਔਰ ਮਨੁੱਖੀ ਗੁਣ ਜਿਹੜੇ ਨੇ, ਖਾਸ ਕਰਕੇ ਨਿਮਰਤਾ, ਸੰਜਮ ਤੇ ਸੰਕੋਚ,
ਵੀਸੀ ਦੇ ਲੈਕਚਰ ਦੇ ਨਾ ਵੀਡੀਓ ਜਾਂਦੇ ਹੀ ਭੇਜ ਦਿਓ ਚੰਗਾ, ਅਲੱਗ ਬਣਾ ਇਹ 'ਚੋਂ ਭੇਜ ਦਿਓ, ਭਾਜੀ ਕੋਲ ਹੋਣੀ ਨਹੀਂ ਕਿ ਹੈਗੀ
ਭਾਸ਼ਾ ਦਾ ਹੋਵੇ ਜਾਂ ਵਿਵਹਾਰ ਦਾ,
ਜੱਜ ਕੋਲ ਜੱਜ ਕੋਲ
ਹੈਗੀ ਕਿੱਥੇ ਜੱਜ ਉਹਨੂੰ ਮਾੜਾ ਫੋਨ ਨੰਬਰ।
ਉਹ ਪਾਤਰ ਸਾਹਿਬ ਦੀ ਸੰਗਤ 'ਚ ਰਹਿ ਕੇ ਸਿੱਖਿਆ।
ਸਤਰਵੰਜਾ
ਕੁਝ ਇੱਕ ਦੋ ਤਿੰਨ ਨਜ਼ਮਾਂ ਤੁਹਾਨੂੰ ਸੁਣਾਉਣਾ, ਛੋਟੀਆਂ ਛੋਟੀਆਂ।
ਸਤਵੰਜਾ ਅੱਠ ਸੌ ਚੌਂਤੀ।
ਨਜ਼ਮ ਹੈ ਕਿੰਨਾ ਚੰਗਾ ਹੁੰਦਾ। ਕਿੰਨਾ ਚੰਗਾ ਹੁੰਦਾ ਜੇਕਰ ਵਰਤਾਰੇ ਅਧੂਰੇ ਨਾ ਹੁੰਦੇ। ਕਿੰਨਾ ਚੰਗਾ ਹੁੰਦਾ ਜੇਕਰ ਕੁਝ ਵਰਤਾਰੇ ਅਧੂਰੇ ਨਾ ਹੁੰਦੇ। ਜਿਵੇਂ ਅਸਮਾਨ ਰਤਾ ਕੁ ਹੇਠਾਂ ਹੁੰਦਾ, ਜਿਵੇਂ ਅਸਮਾਨ ਰਤਾ ਕੁ ਹੇਠਾਂ ਹੁੰਦਾ, ਪਹਾੜ ਥੋੜਾ ਹੋਰ ਉੱਪਰ ਉੱਠਿਆ ਹੁੰਦਾ, ਮੈਦਾਨ ਕੁਝ ਵੱਧ ਫੈਲਿਆ ਹੁੰਦਾ, ਬਿਰਖ ਮਾਸਾ ਕੁ ਹੋਰ ਹਰਾ ਹੁੰਦਾ, ਜੰਗਲ ਜ਼ਿਆਦਾ ਘਣਾ ਹੁੰਦਾ, ਪਗਡੰਡੀਆਂ ਕੁਝ ਹੋਰ ਸਰਲ ਹੁੰਦੀਆਂ, ਝਾੜੀਆਂ ਕੁਝ ਵੱਧ ਉਲਝੀਆਂ ਹੁੰਦੀਆਂ। ਕਿੰਨਾ ਆਸਾਨ ਹੋ ਜਾਣਾ ਸੀ ਜੀਵਨ, ਕਿੰਨਾ ਆਸਾਨ ਹੋ ਜਾਣਾ ਸੀ ਜੀਵਨ, ਭਵਿੱਖ ਥੋੜਾ ਕੁ ਪਹਿਲਾਂ ਪਤਾ ਲੱਗ ਜਾਂਦਾ। ਕਿੰਨਾ ਆਸਾਨ ਹੋ ਜਾਣਾ ਸੀ ਜੀਵਨ, ਭਵਿੱਖ ਪਹਿਲਾਂ ਥੋੜਾ ਕੁ ਪਤਾ ਲੱਗ ਜਾਂਦਾ। ਰੋਜ਼ਮਰਾ ਦੀ ਜ਼ਿੰਦਗੀ 'ਚ ਇੰਨੀ ਦੁਬਿਧਾ ਨਹੀਂ ਸੀ ਰਹਿਣੀ, ਰੋਜ਼ਮਰਾ ਦੀ ਜ਼ਿੰਦਗੀ 'ਚ ਇੰਨੀ ਦੁਬਿਧਾ ਨਹੀਂ ਸੀ ਰਹਿਣੀ, ਜੇਕਰ ਮੌਤ ਪ੍ਰੇਮ ਦੇ ਇੰਨਾ ਲਾਗੇ ਨਾ ਹੁੰਦੀ, ਜੇਕਰ ਮੌਤ ਪ੍ਰੇਮ ਦੇ ਇੰਨਾ ਲਾਗੇ ਨਾ ਹੁੰਦੀ ਤਾਂ ਜੀਵਨ ਕਿੰਨਾ ਨੀਰਸ ਹੁੰਦਾ। ਜੇਕਰ ਗਲਤੀਆਂ ਦਾ ਪਹਿਲਾਂ ਪਤਾ ਲੱਗ ਜਾਂਦਾ ਤਾਂ ਇਤਿਹਾਸ ਕਿੰਨਾ ਸਪਸ਼ਟ ਹੁੰਦਾ।
ਜਿਸ ਵਿੱਚ ਕੁਝ ਵੀ ਅਧੂਰਾ ਨਾ ਹੁੰਦਾ, ਸਭ ਕੁਝ ਪਤਾ ਹੁੰਦਾ ਪਹਿਲਾਂ ਹੀ, ਚਾਹੇ ਉਹ ਅਧੂਰਾਪਣ ਹੀ ਕਿਉਂ ਨਾ ਹੋਵੇ, ਚਾਹੇ ਉਹ ਅਧੂਰਾਪਣ ਹੀ ਕਿਉਂ ਨਾ ਹੋਵੇ। ਇੱਕ ਨਜ਼ਮ ਹੋਰ ਤੁਹਾਡੇ ਸਾਹਮਣੇ ਨਜ਼ਮ ਕਰ ਰਿਹਾ। ਇਹ ਇਹਦਾ ਮਿਥਿਹਾਸਕ ਪਰਿਪੇਖ ਹੈ, ਆਪਾਂ ਸਾਰੇ ਜਾਣਦੇ ਹਾਂ ਉਸ ਮਿਥਿਹਾਸ ਨੂੰ, ਪਰ ਕਵੀ ਦੀ ਖੂਬਸੂਰਤੀ ਹੁੰਦੀ ਹੈ ਕਿ ਉਹ ਬਾਰ-ਬਾਰ ਕਹੇ ਹੋਏ ਜਾਂ ਗੱਲਾਂ ਨੂੰ ਆਪਣੇ ਢੰਗ ਨਾਲ ਕਹਿੰਦਾ ਹੈ। ਸੋ ਮੈਂ ਇਸ ਗੱਲ ਨੂੰ ਕਹਿਣ ਲੱਗੀ। ਚਰਚਾ ਮਹਾਭਾਰਤ ਦੇ ਅਠਾਰ੍ਹਵੇਂ ਪਰਵ ਦੇ ਵਿੱਚ ਚਰਚਾ ਪਰਵ ਆਉਂਦਾ ਹੈ, ਸ਼ਰਾਧ ਪਰਵ ਜਿਹਨੂੰ ਅਸੀਂ ਕਹਿੰਦੇ, ਜਿਹਦੇ 'ਚ ਹੁਣ ਤੱਕ ਜੋ ਵਾਪਰਿਆ ਮਹਾਭਾਰਤ 'ਚ ਉਹਦਾ ਜ਼ਿਕਰ ਕਰਦਾ ਹੈ। ਮਹਾਯੁੱਧ ਮਗਰੋਂ ਜਦੋਂ ਪੁੱਛਿਆ ਧ੍ਰਿਤਰਾਸ਼ਟਰ ਨੇ, ਮਹਾਯੁੱਧ ਮਗਰੋਂ ਜਦੋਂ ਪੁੱਛਿਆ ਧ੍ਰਿਤਰਾਸ਼ਟਰ ਨੇ, ਕਿੰਨੇ ਮਰੇ, ਕਿੰਨੇ ਬਚੇ ਤੇ ਕਿੰਨੇ ਨੇ ਲਾਪਤਾ, ਤਾਂ ਧਰਮਰਾਜ ਯੁਧਿਸ਼ਠਰ ਨੇ ਕਿਹਾ ਇੱਕ ਅਰਬ ਛਿਆਹਠ ਕਰੋੜ ਵੀਹ ਹਜ਼ਾਰ। ਦਰਅਸਲ ਧ੍ਰਿਤਰਾਸ਼ਟਰ ਪੁੱਛਣਾ ਚਾਹੁੰਦਾ ਸੀ ਇਹਨਾਂ ਚੋਂ ਕਿੰਨੇ ਕੌਰਵ ਤੇ ਕਿੰਨੇ ਪਾਂਡਵ। ਦਰਅਸਲ ਧ੍ਰਿਤਰਾਸ਼ਟਰ ਪੁੱਛਣਾ ਚਾਹੁੰਦਾ ਸੀ ਇਹਨਾਂ ਚੋਂ ਕਿੰਨੇ ਕੌਰਵ ਤੇ ਕਿੰਨੇ ਪਾਂਡਵ, ਕਿੰਨੇ ਆਪਣੇ ਕਿੰਨੇ ਪਰਾਏ, ਪਰ ਝਿਜਕ ਗਿਆ ਪੁੱਛਣੋਂ। ਹੈਰਾਨੀ ਹੈ ਕਿ ਪੂਰੇ ਮਹਾਭਾਰਤ 'ਚ ਇਸ ਝਿਜਕ ਦਾ ਕਿਤੇ ਜ਼ਿਕਰ ਨਹੀਂ, ਪਰ ਹੈਰਾਨੀ ਹੈ ਕਿ ਪੂਰੇ ਮਹਾਭਾਰਤ 'ਚ ਇਸ ਝਿਜਕ ਦਾ ਕਿਤੇ ਜ਼ਿਕਰ ਨਹੀਂ। ਮੈਨੂੰ ਇਹ ਪੁੱਛਿਆ ਜਾਂਦਾ, ਮੈਨੂੰ ਇਹ ਪੁੱਛਦਿਆਂ ਕੋਈ ਝਿਜਕ ਨਹੀਂ, ਉਹਨਾਂ ਲੱਖਾਂ ਯੋਧਿਆਂ ਦਾ ਕੀ ਬਣਿਆ ਜੋ ਇੱਕ ਅਰਬ ਛਿਆਹਠ ਕਰੋੜ ਤੋਂ ਵੀਹ ਹਜ਼ਾਰ ਦੀ ਸੰਖਿਆ ਵਿੱਚੋਂ ਨੇ ਗਾਇਬ। ਮਰੇ ਤਾਂ ਪਹੁੰਚ ਗਏ ਸਵਰਗ, ਬਚਿਆਂ ਦੀ ਗਿਣਤੀ ਜਾਰੀ ਹੈ ਅਜੇ ਤੱਕ। ਉਹਨਾਂ ਜ਼ਿਕਰਹੀਣ ਯੋਧਿਆਂ ਨਾਲ ਕੀ ਵਾਪਰਿਆ? ਕੀ ਉਹ ਆਪ ਵੀ ਪਹੁੰਚੇ ਹੋਰਾਂ ਵਾਂਗ ਸਵਰਗ, ਜਾਂ ਅਜੇ ਵੀ ਲੜ ਰਹੇ ਨੇ ਆਪਣੇ ਹਿੱਸੇ ਆਏ ਲਘੂ ਯੁੱਧ? ਸ਼ਾਇਦ ਇਹਨਾਂ ਚੋਂ ਹੀ ਲਿਆ ਹੋਵੇ ਬਦਲਾ ਅਰਜੁਨ ਤੋਂ, ਅਗਨੀਕਾਂਡ ਤੋਂ ਵਾਪਸ ਪਰਤਦਿਆਂ ਇਸੇ ਅਰਜੁਨ ਨੇ ਪਵਿੱਤਰ ਇਸ਼ਨਾਨ ਮਗਰੋਂ ਅਰਜੁਨੀ ਬਣ ਕੀਤਾ ਹੋਵੇਗਾ ਸਹਿਵਾਸ ਕ੍ਰਿਸ਼ਨ ਨਾਲ। ਕੀ ਪਤਾ ਉਹਨਾਂ ਜ਼ਿਕਰਹੀਣ ਯੋਧਿਆਂ ਚੋਂ ਹੀ ਕਿਸੇ ਮਾਰਿਆ ਹੋਵੇਗਾ ਕ੍ਰਿਸ਼ਨ ਨੂੰ ਜਰਾਸੰਧ ਬਣ। ਮਹਾਯੁੱਧਾਂ ਦਾ ਜ਼ਿਕਰ ਹੁੰਦਾ ਕੇਵਲ ਮਹਾਰਥੀਆਂ ਸੈਨਾਪਤੀਆਂ ਦਾ, ਗਿਣਤੀ ਚੋਂ ਕਿਰੇ ਸਿਪਾਹੀਆਂ ਦਾ ਕੌਣ ਲੈਂਦਾ ਸੁਰ ਪਤਾ। ਮੈਨੂੰ ਹੀ ਲੈਣੀ ਪਵੇਗੀ ਇਹਨਾਂ ਦੀ ਸੁਰ, ਇਹਨਾਂ ਦਾ ਪਤਾ। ਕੀ ਪਤਾ ਇਹਨਾਂ ਦਾ ਲਹੂ ਹੀ ਵਹਿ ਰਿਹਾ ਹੋਵੇ ਮੇਰੀਆਂ ਰਗਾਂ 'ਚ। ਕੀ ਪਤਾ ਇਹਨਾਂ ਦਾ ਲਹੂ ਹੀ ਵਹਿ ਰਿਹਾ ਹੋਵੇ ਮੇਰੀਆਂ ਰਗਾਂ 'ਚ। ਮੈਨੂੰ ਹੀ ਕਰਨਾ ਪੈਣਾ ਸ਼ਰਾਧ ਪੁਰਖਿਆਂ ਦਾ। ਮੈਨੂੰ ਹੀ, ਜਿੱਦਾਂ ਅਸੀਂ ਅੱਜ ਪਾਤਰ ਸਾਹਿਬ ਦੇ, ਮੈਨੂੰ ਹੀ ਕਰਨਾ ਪੈਣਾ ਸ਼ਰਾਧ ਪੁਰਖਿਆਂ ਦਾ, ਕਿਉਂਕਿ ਅੰਦਰਲੇ ਕੁਰੂਕਸ਼ੇਤਰ ਦਾ ਬੋਝ ਮੈਂ ਅਜੇ ਤੱਕ ਚੁੱਕੀ ਫਿਰਦਾ। ਕਿਉਂਕਿ ਅੰਦਰਲੇ ਕੁਰੂਕਸ਼ੇਤਰ ਦਾ ਬੋਝ ਮੈਂ ਅਜੇ ਤੱਕ ਚੁੱਕੀ ਫਿਰਦਾ। ਮੇਰੇ ਹਿੱਸੇ ਦਾ ਮਹਾਯੁੱਧ ਅਜੇ ਖਤਮ ਨਹੀਂ ਹੋਇਆ। ਮੇਰੇ ਹਿੱਸੇ ਦਾ ਮਹਾਯੁੱਧ ਅਜੇ ਖਤਮ ਨਹੀਂ ਹੋਇਆ। ਧੰਨਵਾਦ।